ਕਿਸਮਤ ਕੀ ਹੁੰਦੀ ਹੈ? ਕਿਸਮਤ ਦਾ ਅਰਥ ਹੈ ਜੋ ਕੁਝ ਸਾਡੇ ਨਾਲ ਹੋ ਰਿਹਾ ਹੈ ਜਾਂ ਹੋਵੇਗਾ। ਕਈ ਵਾਰ ਲੋਕ ਆਖਦੇ ਹਨ, ਜੋ ਕਿਸਮਤ 'ਚ ਲਿਖਿਆ ਉਹੀ ਹੋਣਾ, ਪਰ ਇਹ ਸਿਰਫ ਅੱਧੀ ਸੱਚਾਈ ਹੈ। ਅਸਲ ਗੱਲ ਇਹ ਹੈ ਕਿ ਕਿਸਮਤ ਸਿਰਫ ਇੱਕ ਰਸਤਾ ਹੁੰਦੀ ਹੈ ਜੋ ਰੱਬ ਜਾਂ ਹਾਲਾਤ ਸਾਡੇ ਲਈ ਰੱਖਦੇ ਹਨ ਜੋ ਰੱਬ ਜਾਂ ਹਾਲਾਤ ਸਾਡੇ ਲਈ ਰੱਖਦੇ ਹਨ, ਪਰ ਉਹ ਰਸਤੇ 'ਤੇ ਚੱਲਣਾ ਜਾਂ ਨਹੀਂ ਚੱਲਣਾ, ਇਹ ਸਾਡਾ ਆਪਣਾ ਫੈਸਲਾ ਹੁੰਦਾ ਹੈ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill Dairyfarm ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਤੇ ਜੀ ਜਿਹੜੇ ਮੇਰੇ ਚੈਨਲ ਤੇ ਨਵੇਂ ਆ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਤੇ ਸੁਣਿਆ ਕਰੋ ਜੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, comment ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਤੇ ਜੀ ਸ਼ੁਰੂਆਤ ਕਰਦੇ ਹਾਂ ਅੱਜ ਦੀ ਇਹ ਨਵੀਂ ਵੀਡੀਓ ਦੀ, ਨਵੇਂ ਬਲੌਗ ਦੀ। ਹਾਂਜੀ, ਅੱਜ ਮੇਰੀ ਵੀਡੀਓ ਦੀ ਸ਼ੁਰੂਆਤ ਹੋਈ ਹੈ ਛੇ ਵਜਣ 'ਚ ਦਸ ਮਿੰਟ ਰਹਿੰਦੇ ਸੀਗੇ, ਤਾਂ ਮੈਂ ਇਸ ਟਾਈਮ 'ਤੇ ਬਣਾ ਰਹੀ ਹਾਂ ਬੱਚਿਆਂ ਦੀ ਰੋਟੀ। ਸਕੂਲ ਜਾਣਾ ਸੀਗਾ ਇਹਨਾਂ ਨੇ। ਤਾਂ ਮੈਂ ਇਸ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਵੀ ਮੈਂ ਜਿਹੜਾ ਆਪਦਾ ਟਾਈਮ 'ਤੇ ਉੱਠਦੀ ਹੈਗੀ, ਮੇਰਾ ਤਿੰਨ ਵੱਜ ਕੇ ਦਸ ਮਿੰਟ 'ਤੇ ਰੂਟੀਨ ਹੁੰਦਾ ਹੈ ਉੱਠਣ ਦਾ। ਮੈਂ ਪਾਠ ਕਰਨਾ ਹੁੰਦਾ, ਮੈਂ ਉਸ ਤੋਂ ਪਹਿਲਾਂ ਪਾਣੀ ਪੀਣਾ ਹੁੰਦਾ ਹੈਗਾ, ਤਾਂ ਫਿਰ ਮੂੰਹ ਹੱਥ ਧੋ ਕੇ, ਨਹਾ ਕੇ, ਪਾਠ ਕਰਕੇ ਤਾਂ ਫਿਰ ਮੈਂ ਆਪਦੀ ਕ ਗੁਰਦੁਆਰਾ ਸਾਹਿਬ ਹੁਣ ਮੈਂ ਪਹਿਲਾਂ ਜਾ ਆਉਂਦੀ ਹੁੰਦੀ ਹਾਂ ਰੋਟੀ ਪਕਾਉਣ ਤੋਂ। ਅਤੇ ਪਹਿਲਾਂ ਜੇ ਮੇਰੇ ਬੱਚਿਆਂ ਦੀ ਬੱਸ ਸੰਦੇਹਾ ਆਉਂਦੀ ਸੀਗੀ ਅਤੇ ਹੁਣ ਬੱਚਿਆਂ ਦੀ ਬੱਸ ਲੇਟ ਆਉਣ ਲੱਗ ਗਈ ਅਤੇ ਇਹਦੇ ਨਾਲ ਚਲੋ ਮੈਨੂੰ ਸੌਖਾ ਹੋ ਗਿਆ ਅਤੇ ਮੈਂ ਸਾਢੇ ਕੁ ਪੰਜ ਵਜੇ ਆਪਦਾ ਗੁਰਦੁਆਰਾ ਸਾਹਿਬ ਜਾ ਆਉਂਦੀ ਹੁੰਦੀ ਹਾਂ। ਤਾਂ ਫਿਰ ਆ ਕੇ ਮੈਂ ਬੱਚਿਆਂ ਦੀ ਰੋਟੀ ਬਣਾਉਣੀ ਹੁੰਦੀ ਹੈ, ਇੰਨੇ ਵਿੱਚ ਉਹ ਤਿਆਰ ਹੋ ਜਾਂਦੇ ਹੈਗੇ। ਤਾਂ ਮੇਰਾ ਜਿਹੜਾ ਇੱਕ ਬੇਟਾ ਅੱਜ ਫਿਰ ਬਿਮਾਰ ਹੋਇਆ ਪਿਆ ਹੈਗਾ ਅਤੇ ਵੱਡਾ ਬੇਟਾ ਅੱਜ ਸਕੂਲ ਜਾ ਰਿਹਾ। ਪਹਿਲਾਂ ਛੋਟਾ ਬੇਟਾ ਜਾਂਦਾ ਸੀਗਾ ਅਤੇ ਵੱਡਾ ਬਿਮਾਰ ਸੀ, ਹੁਣ ਵੱਡਾ ਜਾਣ ਲੱਗ ਗਿਆ ਤਾਂ ਛੋਟਾ ਬਿਮਾਰ ਹੋਇਆ ਪਿਆ ਗਾ। ਅਤੇ ਚ ਬਸ ਹੁਣ ਮੈਂ ਉਹਦੀ ਰੋਟੀ ਬਣਾ ਦੂੰ। ਅਤੇ ਮੇਰੀ ਤੁਸੀਂ ਮੈਂ ਅੱਜ ਦੇਖੋ ਕੱਲ੍ਹ ਛੋਲੇ ਉਬਾਲੇ ਵੇ ਸੀਗੇ ਮੇਰੇ। ਮੈਂ ਮੇਰੀ ਜੇ ਤੁਸੀਂ ਕੱਲ੍ਹ ਵਾਲੀ ਵੀਡੀਓ ਵੇਖੀ ਹੈ ਤਾਂ ਮੈਂ ਉਹਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਕਿ ਮੈਂ ਛੋਲੇ ਜਿਹੜੇ ਉਹ ਭਿਉਂ ਕੇ ਰੱਖੇ ਸੀਗੇ, ਰਾਜਮਾਂਹ, ਮੂੰਗੀ ਦੀ ਦਾਲ। ਤਾਂ ਉਹਨਾਂ ਨੂੰ ਮੈਂ ਸੱਤ ਅੱਠ ਘੰਟੇ ਭਿਉਂ ਕੇ ਰੱਖ ਦਿੱਤਾ ਸੀਗਾ। ਤਾਂ ਫਿਰ ਮੈਂ ਰਾਤ ਨੂੰ ਪੈਣ ਲੱਗੀ ਨੇ ਉਹਨਾਂ ਨੂੰ ਇੱਕ ਕੱਪੜੇ ਵਿੱਚ ਕੱਢ ਦਿੱਤਾ, ਉਹਨਾਂ ਦਾ ਪਾਣੀ ਸਾਰਾ ਕੱਢ ਕੇ ਅਤੇ ਨਿਚੋੜ ਕੇ ਮੈਂ ਉਹਨਾਂ ਨੂੰ ਟੰਗ ਮਤਲਬ ਟੰਗ ਦਿੱਤੇ ਸੀਗੇ, ਟੂਟੀ 'ਤੇ ਕਰਕੇ ਟੰਗ ਤੇ ਸੀਗੇ, ਅਤੇ ਤਾਂ ਕਿ ਸਾਰੀ ਰਾਤ ਉਹ ਪਏ ਰਹੇ ਅਤੇ ਉਹਨਾਂ ਦੇ ਵਿੱਚ ਨਾ ਰੂਟਸ ਨਿਕਲ ਆਈਆਂ ਸੀਗੀਆਂ। ਅੱਜ ਜਦੋਂ ਮੈਂ ਸਵੇਰੇ ਉਹਨਾਂ ਨੂੰ ਚੱਕਿਆ ਹੈਗਾ, ਤਾਂ ਜਦੋਂ ਰੂਟਸ ਨਿਕਲ ਆਈਆਂ ਤਾਂ ਫਿਰ ਉਹਨਾਂ ਨੂੰ ਮੈਂ ਸਵੇਰੇ ਆਪਦੇ ਬੱਚੇ ਨੂੰ ਬਣਾ ਕੇ ਦਿੱਤੇ। ਪਹਿਲਾਂ ਤਾਂ ਮੈਂ ਉਹਨਾਂ ਨੂੰ ਉਬਾਲਿਆ, ਵਿੱਚ ਨੂਣ ਪਾ ਕੇ ਉਬਾਲ ਲਿਆ ਸੀ ਚੰਗੀ ਤਰ੍ਹਾਂ, ਅਤੇ ਫਿਰ ਉਹਨਾਂ ਦੀ ਮੈਂ ਸ ਇੱਕ ਸਬਜ਼ੀ ਜਿਹੀ ਵਾਂਗੂ ਬਣਾ ਤਾ ਸੀਗਾ ਵੀ ਮਤਲਬ ਹਲਦੀ ਨਹੀਂ ਪਾਈ ਸੀਗੀ ਅਤੇ ਵਿੱਚ ਚਾ ਮੈਗੀ ਮਸਾਲਾ ਪਾ ਕੇ ਅਤੇ ਬਹੁਤ ਹੀ ਟੇਸਟੀ ਜਿਹੜਾ ਹੈਲਥੀ ਚੀਜ਼ ਬਣੀ ਸੀਗੀ ਉਹਦੀ, ਅਤੇ ਉਹ ਬਣਾ ਕੇ ਦਿੱਤੇ ਸੀ। ਅਤੇ ਬੱਚੇ ਨੇ ਵਿੱਚ ਮੈਂ ਉਹਦੇ ਖੀਰਾ ਕੱਟ ਕੇ ਪਾ ਤਾ ਸੀ ਅਤੇ ਬੱਚੇ ਬੱਚੇ ਨੇ ਬਹੁਤ ਹੀ ਇੰਜੋਏ ਕੀਤਾ, ਖਾਣ ਲੱਗੇ ਨੇ ਅਤੇ ਬਹੁਤ ਹੀ ਯਮੀ ਯਮੀ ਬਣੀ ਸੀਗੀ ਇਹ ਡਿਸ਼।
ਇੱਕ ਤਾਂ ਹੈਲਥੀ ਹੋ ਗਈ ਅਤੇ ਦੁੱਧ ਦੇ ਨਾਲ ਬੱਚੇ ਜਦੋਂ ਸਕੂਲ ਜਾਂਦੇ ਆ ਉਦੋਂ ਤੁਸੀਂ ਇਹ ਦੇ ਸਕਦੇ ਹੋਗੇ। ਜੇ ਬੱਚੇ ਸੰਦੇਹਾਂ ਜਾਂਦੇ ਆ, ਰੋਟੀ ਨਹੀਂ ਖਾਧੀ ਜਾਂਦੀ ਗੀ, ਤਾਂ ਉਹ ਚੀਜ਼ ਬਹੁਤ ਵਧੀਆ। ਤਾਂ ਫਿਰ ਮੇਰਾ ਬੱਚਾ ਸਕੂਲ ਚਲਿਆ ਗਿਆ ਸੀ। ਉਸ ਤੋਂ ਬਾਅਦ ਮੈਂ ਜਿਹੜੇ ਬਿਸਤਰੇ ਵਗੈਰਾ ਚੱਕ ਕੇ ਤਾਂ ਪਹਿਲਾਂ ਮੈਂ ਝਾੜੂ ਮਾਰਿਆ, ਝਾੜੂ ਮਾਰ ਕੇ ਫਿਰ ਮੈਂ ਪੋਚਾ ਲਾ ਦਿੱਤਾ ਸੀਗਾ। ਪੋਚਾ ਲਾਉਣ ਤੋਂ ਬਾਅਦ ਫਿਰ ਮੈਂ ਵਿਹੜੇ ਵਿੱਚ ਬੋਕਰ ਮਾਰ ਕੇ ਆਈ ਹਾਂ ਅਤੇ ਫਿਰ ਪਸ਼ੂਆਂ ਵਾਲਾ ਵਿਹੜਾ ਵੀ ਸੁੰਬਰ ਕੇ ਆਈ ਹਾਂ। ਅਤੇ ਅੱਜ ਸੀਗੀ ਸੰਗਰਾਂਦ। ਸੰਗਰਾਂਦ ਦੇ ਦਿਨ 'ਤੇ ਅਸੀਂ ਕੜਾਹ ਪ੍ਰਸ਼ਾਦ ਬਣਾਉਂਦੇ ਹੁੰਦੇ ਹੈਗੇ, ਤਾਂ ਮੈਂ ਮੈਂ ਅੱਜ ਉਹ ਬਣਾਉਣਾ ਸੀ, ਭੋਗ ਲਵਾਉਣਾ ਸੀ ਬਾਬਾ ਜੀ ਦਾ। ਅਤੇ ਪਹਿਲਾਂ ਉਸ ਤੋਂ ਪਹਿਲਾਂ ਮੈਂ ਆਪਦਾ ਜਿਹੜਾ ਸਾਰਾ ਕੰਮ ਆਪਦਾ ਨਿਬੇੜਿਆ ਹੈਗਾ, ਜਿਹੜਾ ਮੇਰਾ ਨਿਬੇੜਨ ਵਾਲਾ ਸੀਗਾ। ਮੰਨ ਲਓ ਤੁਹਾਨੂੰ ਪਤਾ ਹੀ ਹੈਗਾ ਵੀ ਮੈਂ ਸਾਰਾ ਹੈ ਨਾ ਮੇਰਾ ਪਸ਼ੂਆਂ ਦਾ ਵੀ ਹੋ ਜਾਂਦਾ ਹੈ ਅਤੇ ਇੱਧਰਲਾ ਵੀ ਹੋ ਜਾਂਦਾ ਹੈ, ਕੋਠੀ ਦਾ ਕੰਮ ਸਾਰਾ ਝਾੜ ਪੂੰਝਣ ਦਾ ਹੋ ਜਾਂਦਾ ਹੈਗਾ। ਤਾਂ ਉਹ ਮੈਂ ਸਾਰਾ ਆਪਦਾ ਨਿਬੇੜ ਦਿੱਤਾ ਅਤੇ ਉਸ ਤੋਂ ਬਾਅਦ ਮੈਂ ਰੋਟੀ, ਅੱਜ ਪ੍ਰਸ਼ਾਦਾ ਵੀ ਬਣਾਉਣਾ ਸੀ, ਭੋਗ ਲਵਾਉਣਾ ਸੀ ਪ੍ਰਸ਼ਾਦੇ ਨੂੰ ਅਸੀਂ ਸੰਗਰਾਂਦ ਵਾਲੇ ਦਿਨ। ਤੁਸੀਂ ਮੇਰੀ ਇੱਕ ਵੀਡੀਓ ਪਹਿਲਾਂ ਵੀ ਵੇਖੀ ਆ, ਪਿਛਲੀ ਸੰਗਰਾਂਦ 'ਤੇ ਅਸੀਂ ਮੱਥਾ ਟੇਕਦੇ ਹੁੰਦੇ ਹਾਂ ਸੰਗਰਾਂਦ ਵਾਲੇ ਦਿਨ। ਤਾਂ ਉਂਝ ਤਾਂ ਅਸੀਂ ਹਰ ਰੋਜ਼ ਹੀ ਟੇਕਣਾ ਹੀ ਟੇਕਣਾ ਹੁੰਦਾ, ਪਰ ਸਾਨੂੰ ਸੰਗਰਾਂਦ ਵਾਲੇ ਦਿਨ ਅਸੀਂ ਦੇਗ ਬਣਾ ਕੇ ਅਤੇ ਫਿਰ ਮੱਥਾ ਟੇਕਦੇ ਆਂਗੇ। ਤਾਂ ਦੇਖੋ ਮੈਂ ਹੁਣ ਜਿਹੜੀ ਮੈਂ ਛੋਲਿਆਂ ਰਾਤ ਤੁਹਾਨੂੰ ਦੱਸਿਆ ਵੀ ਮੈਂ ਭਿਉਂ ਕੇ ਰੱਖੇ ਹੋਏ ਸੀ, ਅਤੇ ਮੈਂ ਉਹਨਾਂ ਵਿੱਚੋਂ ਹੀ ਲਏ ਆ ਰਾਜਮਾਂਹ ਅਤੇ ਛੋਲੇ, ਅਤੇ ਉਹਨਾਂ ਵਿੱਚ ਨੂੰ ਪਹਿਲਾਂ ਉਬਾਲ ਲਿਆ ਸੀ। ਪਹਿਲਾਂ ਮੈਂ ਆਪਦੇ ਬੱਚੇ ਨੂੰ ਉਬਾਲ ਕੇ ਖਵਾਏ ਅਤੇ ਫਿਰ ਬਾਅਦ ਵਿੱਚ ਮੈਂ ਉਹਨਾਂ ਦੀ ਦਾਲ ਬਣਾਉਣੀ ਸੀਗੀ, ਸਬਜ਼ੀ ਦਾਲ ਸਬਜ਼ੀ ਬਣਾਉਣੀ ਸੀਗੀ। ਤਾਂ ਫਿਰ ਮੈਂ ਪਿਆਜ਼ ਚੀਰ ਲਏ ਸੀਗੇ, ਲਸਣ ਸੀ ਮਤਲਬ ਛਿੱਲ ਲਿਆ ਸੀਗਾ ਅਤੇ ਟਮਾਟਰ ਪਿਆ ਸੀਗਾ, ਅਤੇ ਮੈਂ ਕੁੱਟ ਕੇ ਜਿਹੜਾ ਕੂੰਡੇ ਵਿੱਚ ਆਪਾਂ ਕੁੱਟ ਕੇ ਮਸਾਲਾ ਪਾਉਂਦੇ ਹਾਂ ਨਾ, ਉਹਦਾ ਤਾਂ ਵੱਖਰਾ ਹੀ ਟੇਸਟ ਆਉਂਦਾ ਹੈਗਾ। ਤਾਂ ਜਿਹੜੇ ਆਪਾਂ ਮੈਕਸੀ ਨਾਲ ਭਾਵੇਂ ਜਿੰਨਾ ਮਰਜ਼ੀ ਤੁਸੀਂ ਬਣਾਈ ਜਾਓ, ਪਰ ਪਹਿਲਾਂ ਆਪਣੀਆਂ ਮੰਮੀਆਂ ਜਿਹੜੀਆਂ ਸੀਗੀਆਂ ਅਤੇ ਉਹ ਇੱਦਾਂ ਹੀ ਕੂੰਡੇ ਵਿੱਚ ਕੁੱਟ ਕੇ ਮਸਾਲਾ ਪਾਉਂਦੀਆਂ ਸੀ ਅਤੇ ਉਹ ਸਬਜ਼ੀ ਨਾ ਬਹੁਤ ਸਵਾਦ ਬਣਦੀ ਸੀਗੀ। ਅਤੇ ਮੈਂ ਇਸੇ ਤਰ੍ਹਾਂ ਨਾਲੇ ਤਾਂ ਸੰਘਣੀ ਬਣਦੀ ਆ ਉਹਦੇ ਨਾਲ ਕੁੱਟੇ ਤੋਂ ਮਸਾਲਾ। ਅਤੇ ਆਹ ਦੇਖੋ ਮੈਂ ਕੂੰਡੇ ਦੇ ਵਿੱਚ ਪਾ ਕੇ ਹੁਣ ਮੈਂ ਸਾਰਾ ਲੂਣ ਮਿਰਚ ਇਕੱਠਾ ਹੀ ਪਾ ਦੂੰਗੀ ਅਤੇ ਫਿਰ ਕੁੱਟ ਕੇ ਇਹਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਕਲਕਾ ਕੇ ਅਤੇ ਫਿਰ ਮੈਂ ਛੋ ਜਿਹੜੇ ਮੈਂ ਛੋਲੇ ਉਬਾਲੇ ਸੀਗੇ ਅਤੇ ਉਹਨਾਂ ਨੂੰ ਜਿਹੜਾ ਪਾਣੀ ਸੀਗਾ ਉਹ ਪਾਣੀ ਆਪਾਂ ਡੋਲ੍ਹਣਾ ਨਹੀਂ ਹੈਗਾ ਗਾ, ਅਤੇ ਬਸ ਉਹਨੂੰ ਮੈਂ ਉਵੇਂ ਜਿੱਕਰ ਹੀ ਉਹਨੂੰ ਤੜਕਾ ਲਾ ਕੇ ਵਧੀਆ ਅਤੇ ਮਿਕਸ ਕਰ ਦੂੰਗੀ। ਅਤੇ ਇਹਦੇ ਨਾਲ ਕੀ ਬਹੁਤ ਹੀ ਸਵਾਦ ਅਤੇ ਯੰਮੀ ਯੰਮੀ ਜਿਹੜੀ ਸਬਜ਼ੀ ਦਾਲ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤਾਂ ਫਿਰ ਮੈਂ ਪਹਿਲਾਂ ਤਾਂ ਮੈਂ ਦੇਗ ਬਣਾ ਕੇ ਰੱਖਤੀ ਸੀਗੀ, ਉਸ ਤੋਂ ਬਾਅਦ ਦਾਲ ਬਣਾਈ ਅਤੇ ਫਿਰ ਮੈਂ ਤਿਆਰ ਕਰੂੰਗੀ ਪ੍ਰਸ਼ਾਦਾ। ਪੰਜ ਪ੍ਰਸ਼ਾ ਫੁਲਕੇ ਲਾ ਕੇ ਤਾਂ ਫਿਰ ਮੈਂ ਚੁੱਲ੍ਹੇ ਵਿੱਚ ਅੱਗ ਵੀ ਮਚਾ ਕੇ ਆਈ ਹਾਂ, ਕਿਉਂਕਿ ਨਿੱਕੇ ਨਿੱਕੇ ਕੰਮ ਬਹੁਤ ਹੋ ਜਾਂਦੇ ਆ। ਅਤੇ ਫਿਰ ਇਸ ਤੋਂ ਪਹਿਲਾਂ ਮੈਂ ਪ੍ਰਸ਼ਾਦਾ ਤਿਆਰ ਕਰਨ ਤੋਂ ਪਹਿਲਾਂ, ਦੇਗ ਬਣਾਉਣ ਤੋਂ ਪਹਿਲਾਂ ਮੈਂ ਮਧਾਣੀ ਲਾਈ ਹੈਗੀ ਅਤੇ ਅਤੇ ਮਧਾਣੀ ਲਾ ਕੇ ਫਿਰ ਮੈਂ ਆਪਦਾ ਜਿਹੜਾ ਕ ਪ੍ਰਸ਼ਾਦਾ ਤਿਆਰ ਕਰਨ ਲੱਗ ਗਈ ਸੀਗੀ। ਅਤੇ ਬਹੁਤ ਹੀ ਮਤਲਬ ਇਹ ਹੁੰਦਾ ਵੀ ਆਪਾਂ ਨੂੰ ਕਹਿ ਦਿੰਦੇ ਕਰਦੇ ਹੈਗੇ ਨਿੱਕੇ ਨਿੱਕੇ ਕੰਮ ਜੇ ਨਿਕਲੇ ਤੁਰੇ ਆਉਂਦੇ ਆ। ਜਦੋਂ ਆਪਾਂ ਰਸੋਈ 'ਚ ਵੜ ਜਾਓ ਤਾਂ ਸਮਝ ਲਓ ਆਪਣਾ ਇੱਕ ਘੰਟਾ ਤਾਂ ਪੱਕਾ ਹੀ ਹੈਗਾ ਇਕੱਲੇ ਰੋਟੀ ਬਣਾਉਣ ਤੋਂ।
ਪਹਿਲਾਂ ਮਤਲਬ ਜੇ ਰੋਟੀ ਬਣਾਉਣੀ ਆ ਤਾਂ ਫਿਰ ਤਾਂ ਸਮਝ ਲਓ ਡੇਢ ਕੁ ਘੰਟਾ ਤਾਂ ਆਪਣਾ ਪੱਕਾ ਹੀ ਹੈਗਾ, ਅਤੇ ਨਹੀਂ ਤਾਂ ਬਸ ਜੇ ਭਾਂਡਾ ਚੱਕ ਲਓ, ਜੇ ਕੁਛ ਹੋਰ ਕਰਨ ਵਾਲਾ ਪਿਆ ਉਹ ਕਰ ਲਓ, ਯਾਨੀ ਕਿ ਨਿੱਕੇ ਨਿੱਕੇ ਕੰਮ ਜੇ ਨਾ ਮੁੱਕਦੇ ਨਹੀਂ ਹੁੰਦੇ ਗੇ। ਤਾਂ ਫਿਰ ਦੇਖੋ ਮੈਂ ਆਪਦਾ ਪੰਜ ਪ੍ਰਸ਼ਾਦੇ ਜਿਹੜੇ ਫੁਲਕੇ ਤਿਆਰ ਕਰਕੇ ਅਤੇ ਮੱਥਾ ਟੇਕਣਾ ਹੈਗਾ। ਤਾਂ ਇਹ ਦਿਨ ਸਾਡੇ ਲਈ ਬਹੁਤ ਹੀ ਵਧੀਆ ਹੁੰਦਾ ਹੈਗਾ। ਇਸ ਦਿਨ ਦੀ ਅਸੀਂ ਸ਼ੁਰੂਆਤ ਜਿਹੜੀ ਮਹੀਨੇ ਦੀ ਕਰਦੇ ਹਾਂ, ਬਹੁਤ ਹੀ ਵਧੀਆ ਅਤੇ ਸੋਹਣੇ ਢੰਗ ਤਰੀਕੇ ਨਾਲ, ਖੁਸ਼ੀ ਨਾਲ ਕਰਦੇ ਹੈਗੇ, ਕਿਉਂਕਿ ਜਦੋਂ ਆਪਾਂ ਹੈ ਨਾ ਮੀ ਜਦੋਂ ਨਵਾਂ ਮਹੀਨਾ ਚੜ੍ਹਦਾ ਹੈਗਾ ਤਾਂ ਸਾਰਿਆਂ ਲਈ ਖੁਸ਼ੀਆਂ ਭਰੀਆਂ ਭਰਿਆ ਲੈ ਕੇ ਆਵੇ ਅਤੇ ਆਪਾਂ ਤਾਂ ਇਹੀ ਸੋਚਦੇ ਹੈਗੇ। ਤਾਂ ਫਿਰ ਇਸ ਮਹੀਨੇ ਦੀ ਸ਼ੁਰੂਆਤ ਸਾਡੀ ਬਹੁਤ ਸੋਹਣੀ ਹੁੰਦੀ ਹੁੰਦੀ ਹੈਗੀ ਜਦੋਂ ਵੀ ਕੋਈ ਨਵਾਂ ਮਹੀਨਾ ਚੜ੍ਹਦਾ ਹੈ ਮਤਲਬ। ਤਾਂ ਆਪਣੇ ਅੰਗਰੇਜ਼ੀ ਮਹੀਨੇ ਤਾਂ ਹੋ ਗਏ ਜਨਵਰੀ, ਫਰਵਰੀ ਦੇ, ਜਿਹੜੇ ਦੇਸੀ ਮਹੀਨਿਆਂ ਦਾ ਮਤਲਬ ਉਹ ਸੰਗਰਾਂਦ ਵਾਲਾ ਦਿਨ ਆਉਂਦਾ, ਉਹ ਆਪਣੇ ਲਈ ਬਹੁਤ ਹੀ ਵਧੀਆ ਹੁੰਦਾ ਹੈਗਾ ਅਤੇ ਬਹੁਤ ਹੀ ਵਧੀਆ ਲੱਗਦਾ ਜਦੋਂ ਹੈ ਨਾ ਆਪਾਂ ਇਸ ਤਰ੍ਹਾਂ ਕੁਛ ਨਵਾਂ ਕਰਦੇ ਆਂਗੇ। ਅਤੇ ਡੇਲੀ ਤਾਂ ਆਪਾਂ ਪ੍ਰਸ਼ਾਦਾ ਰੋਟੀ ਪਾਣੀ ਬਣਾ ਕੇ ਤਾਂ ਖਾ ਹੀ ਲੈਣਾ ਗਾ, ਹੈ ਨਾ। ਅਤੇ ਦੇਖੋ ਇੱਥੇ ਹੁਣ ਮੇਰੇ ਜਿਹੜਾ ਪ੍ਰਸ਼ਾਦੇ ਬਣ ਕੇ ਤਿਆਰ ਹੋ ਗਏ ਸੀਗੇ ਅਤੇ ਮੈਂ ਹੁਣ ਬਸ ਭੋਗ ਲਈ ਥਾਲੀ ਜਿਹੜੀ ਲਾਉਂਗੀ, ਆਪਦੀ ਪ੍ਰਸ਼ਾਦਾ ਕੱਢ ਕੇ ਤਿਆਰ ਕਰੂੰ। ਅਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਉਮੀਦ ਕਰਦੇ ਤੁਹਾਨੂੰ ਪਸੰਦ ਆਈ ਹੋਊਗੀ ਵੀਡੀਓ। ਸਾਰਿਆਂ ਨੂੰ।